ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਜਦੋਂ ਗਰਮੀਆਂ ਦਾ ਸੀਜ਼ਨ ਆਂਦਾ ਹੈ ਤਾਂ ਸਭ ਤੋਂ ਵੱਡੀ ਸਮੱਸਿਆ ਸਾਡੇ ਲਈ ਇਹ ਹੋ ਜਾਂਦੀ ਹੈ ਕਿ ਜਿਹੜਾ ਸਾਡਾ ਘਰ ਦਾ ਲੋਡ ਹੈ ਉਹ ਕੀ ਸਹੀ ਹੈ ਕਿ ਨਹੀਂ, ਕਿਉਂਕਿ ਘਰਾਂ ਦੇ ਵਿੱਚ ਜਦੋਂ ਅਸੀਂ ਕਾਫੀ ਸਾਰੇ ਅਪਲਾਈਐਂਸਿਸ ਲਗਾਏ ਹੁੰਦੇ ਨੇ ਤੇ ਫਿਰ ਕੋਈ ਇੱਕ ਅੱਧਾ ਅਪਲਾਈਐਂਸ ਜਦੋਂ ਅਸੀਂ ਨਵਾਂ ਜੋੜਨਾ ਹੁੰਦਾ ਹੈ ਤਾਂ ਫਿਰ ਅਸੀਂ ਸੋਚਣ ਲੱਗ ਜਾਂਦੇ ਹਾਂ ਕਿ ਕੀ ਅਸੀਂ ਆਪਣਾ ਘਰ ਦਾ ਲੋਡ ਹੁਣ ਵਧਾ ਲਈਏ ਕਿ ਸਾਡੇ ਘਰ ਦਾ ਲੋਡ ਬਿਲਕੁਲ ਸਹੀ ਹੈ। ਇਹ ਸਵਾਲ ਜ਼ਿਆਦਾਤਰ ਉਦੋਂ ਪੈਦਾ ਹੁੰਦਾ ਹੈ ਜਦੋਂ ਘਰ ਦੇ ਵਿੱਚ ਏਸੀ ਲਵਾਉਣਾ ਹੁੰਦਾ ਹੈ। ਏਸੀ ਲਵਾਉਣ ਤੋਂ ਬਾਅਦ ਸਾਨੂੰ ਇਹ ਸੋਚਣਾ ਪੈਂਦਾ ਹੈ ਕਿ ਕੀ ਹੁਣ ਸਾਡੇ ਘਰ ਦਾ ਲੋਡ ਜਿਹੜਾ ਹੈ ਉਹ ਸਹੀ ਹੈ ਕਿ ਨਹੀਂ ਸਹੀ ਹੈ। ਇਸ ਵੀਡੀਓ ਦੇ ਵਿੱਚ ਆਪਾਂ ਇਹ ਸਾਰਾ ਕੁਝ ਜਾਣਦੇ ਹਾਂ ਕਿ ਘਰ ਦਾ ਲੋਡ ਜਿਹੜਾ ਹੈ ਉਹ ਪਹਿਲਾਂ ਪਤਾ ਕਰਨਾ ਸਿੱਖ ਲਈਏ ਕਿ ਲੋਡ ਹੈ ਕਿੰਨਾ, ਤੇ ਫਿਰ ਜਦੋਂ ਕੋਈ ਨਵਾਂ ਅਪਲਾਈਐਂਸ ਅਸੀਂ ਐਡ ਕਰਨਾ ਹੈ ਤਾਂ ਫਿਰ ਕਿੰਨਾ ਲੋਡ ਸਾਡੇ ਘਰ ਦਾ ਹੋਰ ਹੋਣਾ ਚਾਹੀਦਾ। ਇਹ ਸਾਰਾ ਕੁਝ ਆਪਾਂ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਸਪੋਰਟ ਕਰਨ ਦੇ ਲਈ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਹੁਣ ਦੋਸਤੋ, ਆਪਾਂ ਗੱਲ ਕਰੀਏ ਕਿ ਘਰ ਦਾ ਜਿਹੜਾ ਲੋਡ ਹੁੰਦਾ ਹੈ ਉਹ ਕਿੱਦਾਂ ਕੈਲਕੂਲੇਟ ਕਰਨਾ ਹੈ। ਜਦੋਂ ਆਪਾਂ ਨੂੰ ਇਹ ਪਤਾ ਲੱਗ ਗਿਆ ਤਾਂ ਫਿਰ ਆਪਾਂ ਇਹ ਵੀ ਆਰਾਮ ਨਾਲ ਸਿੱਖ ਲਵਾਂਗੇ ਕਿ ਘਰ ਦੇ ਵਿੱਚ ਜਦੋਂ ਨਵਾਂ ਅਪਲਾਈਐਂਸ ਜੋੜਨਾ ਹੈ ਤਾਂ ਫਿਰ ਘਰ ਦਾ ਲੋਡ ਹੁਣ ਵਧਾਉਣਾ ਹੈ ਕਿ ਨਹੀਂ ਵਧਾਉਣਾ। ਸਭ ਤੋਂ ਪਹਿਲਾਂ ਤਾਂ ਤੁਸੀਂ ਸਕਰੀਨ ਤੇ ਦੇਖ ਲਓ ਕਿ ਘਰ ਦਾ ਲੋਡ ਆਪਾਂ ਜਿਹੜਾ ਕਿ ਬਿਜਲੀ ਬੋਰਡ ਨੂੰ ਦੱਸਿਆ, ਸੈਂਕਸ਼ਨ ਲੋਡ ਜਿਹਨੂੰ ਆਪਾਂ ਕਹਿੰਦੇ ਆ, ਉਹ ਕਿੰਨਾ ਹੈ। ਉਹ ਆਪਾਂ ਬਿੱਲ ਦੇ ਵਿੱਚ ਐਸ ਐਲ ਕਰਕੇ ਲਿਖਿਆ ਹੁੰਦਾ ਹੈ, ਉੱਥੋਂ ਆਪਾਂ ਨੂੰ ਪਤਾ ਲੱਗ ਜੂਗਾ ਕਿ ਘਰ ਦਾ ਲੋਡ ਕਿੰਨਾ ਹੈ। ਹੁਣ ਜਦੋਂ ਆਪਾਂ ਕੋਈ ਏਸੀ ਜਾਂ ਫਿਰ ਕੋਈ ਨਵਾਂ ਇਲੈਕਟ੍ਰੀਕਲ ਅਪਲਾਈਐਂਸ ਐਡ ਕਰਨਾ ਹੈ ਤੇ ਫਿਰ ਕੀ ਜ਼ਰੂਰੀ ਹੈ ਕਿ ਇਹ ਲੋਡ ਜਿਹੜਾ ਹੈ ਵਧਾਉਣਾ ਹੀ ਵਧਾਉਣਾ ਹੈ, ਤੇ ਕੀ ਇਹ ਜਾ ਕੇ ਬਿਜਲੀ ਮਹਿਕਮੇ ਨੂੰ ਦੱਸਣਾ ਵੀ ਜ਼ਰੂਰੀ ਹੈ? ਦੋਸਤੋ, ਬਿਲਕੁਲ ਜ਼ਰੂਰੀ ਹੈ। ਜੇ ਆਪਾਂ ਇਸ ਤਰ੍ਹਾਂ ਨਹੀਂ ਕਰਾਂਗੇ ਤਾਂ ਚੈਕਿੰਗ ਹੋਣ ਤੇ ਆਪਾਂ ਨੂੰ ਜੁਰਮਾਨਾ ਵੀ ਪੈ ਸਕਦਾ ਹੈ। ਉਹ ਜੁਰਮਾਨਾ ਕਿੰਨਾ ਹੋਵੇਗਾ ਉਹ ਵੀ ਆਪਾਂ ਅੱਗੇ ਵੀਡੀਓ ਦੇ ਵਿੱਚ ਜਾਣਦੇ ਹਾਂ। ਸਭ ਤੋਂ ਪਹਿਲਾਂ ਦੋਸਤੋ ਆਪਾਂ ਇਹ ਸਿੱਖ ਲਈਏ ਕਿ ਆਪਾਂ ਘਰ ਦਾ ਲੋਡ ਜਿਹੜਾ ਹੈ ਉਹ ਕਿਵੇਂ ਕੈਲਕੂਲੇਟ ਕਰਨਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਘਰ ਦੇ ਵਿੱਚ ਟੋਟਲ ਲਾਈਟ ਪੁਆਇੰਟਸ ਕਿੰਨੇ ਨੇ। ਜਿਹੜੇ ਸਵਿਚ ਨੂੰ ਦੱਬ ਕੇ ਆਪਣੇ ਘਰ 'ਚ ਲਾਈਟ ਜਿਹੜੀ ਹੈ ਚੱਲਦੀ ਹੈ ਉਸ ਨੂੰ ਅਸੀਂ ਲਾਈਟ ਪੁਆਇੰਟਸ ਕਹਿੰਦੇ ਆ। ਉਹ ਤੁਸੀਂ ਆਪਣੇ ਘਰ 'ਚ ਜਿੰਨੇ ਵੀ ਪੁਆਇੰਟਸ ਨੇ ਉਹਨਾਂ ਨੂੰ ਗਿਣ ਲਓ। ਜੇਕਰ ਤੁਹਾਡੇ ਘਰ ਦੇ ਵਿੱਚ ਦੋ ਲਾਈਟ ਪੁਆਇੰਟਸ ਨੇ ਤਾਂ ਉਹ ਚਾਲੀ ਵਾਟ ਦੇ ਵਿੱਚ ਗਿਣੇ ਜਾਂਦੇ ਨੇ, ਯਾਨੀ ਕਿ ਦੋ ਬੱਲਬ ਜਾਂ ਫਿਰ ਦੋ ਲਾਈਟ ਪੁਆਇੰਟਸ ਜਿਹੜੇ ਨੇ ਉਹ ਚਾਲੀ ਵਾਟ 'ਚ। ਹੁਣ ਆਪਾਂ ਨਾਲ ਨਾਲ ਇੱਕ ਐਗਜ਼ਾਮਪਲ ਵੀ ਲਈ ਜਾਂਦੇ ਆ ਤੇ ਸਮਝੀ ਜਾਂਦੇ ਆ ਕਿ ਆਪਾਂ ਇਹ ਕੈਲਕੂਲੇਟ ਕਿਵੇਂ ਕਰਨਾ। ਮੰਨ ਲਓ ਤੁਹਾਡੇ ਘਰ ਦੇ ਵਿੱਚ ਨੌ ਲਾਈਟ ਪੁਆਇੰਟਸ ਨੇ ਤੇ ਨੌ ਲਾਈਟ ਪੁਆਇੰਟਸ ਨੂੰ ਗਿਣਿਆ ਜਾਊਗਾ ਚਾਰ ਸੌ ਵਾਟ ਦੇ ਵਿੱਚ, ਦੋ ਗਿਣੇ ਜਾਣਗੇ ਚਾਲੀ ਦੇ ਵਿੱਚ, ਨੌ ਨੇ ਤਾਂ ਇਹਨਾਂ ਨੂੰ ਦਸ ਹੀ ਮੰਨ ਲਿਆ ਜਾਊਗਾ। ਇੱਕ ਹੈ ਤਾਂ ਵੀ ਚਾਲੀ ਵਾਟ ਚ, ਦੋ ਨੇ ਤਾਂ ਵੀ ਚਾਲੀ ਵਾਟ। ਸੋ ਨੌ ਬਲਬਾਂ ਦਾ ਜਿਹੜਾ ਲੋਡ ਹੈ ਉਹ ਹੋ ਗਿਆ ਚਾਲੀ ਵਾਟ ਜਾਂ ਲਾਈਟ ਪੁਆਇੰਟਸ। ਉਸ ਤੋਂ ਫਿਰ ਅੱਗੇ ਆ ਜਾਂਦਾ ਜੀ ਫੈਨ ਪੁਆਇੰਟਸ, ਯਾਨੀ ਕਿ ਪੱਖੇ। ਪੱਖਿਆਂ ਦੇ ਪੁਆਇੰਟਸ ਕਿੰਨੇ ਨੇ, ਯਾਨੀ ਕਿ ਸਵਿਚ ਕਿੰਨੇ ਨੇ ਘਰ ਦੇ ਵਿੱਚ। ਜੇਕਰ ਤਿੰਨ ਪੱਖੇ ਨੇ ਤਾਂ ਉਹਨਾਂ ਦਾ ਜਿਹੜਾ ਲੋਡ ਹੈ ਉਹ ਸੱਠ ਵਾਟ ਮੰਨਿਆ ਜਾਂਦਾ ਹੈ। ਹੁਣ ਜੇ ਸੱਤ ਪੱਖੇ ਨੇ ਘਰ ਦੇ ਵਿੱਚ ਤਾਂ ਇਹ ਵਾਟ ਬਣ ਗਏ ਇੱਕ ਸੌ ਅੱਸੀ। ਜਿਵੇਂ ਕਿ ਤੁਹਾਨੂੰ ਦੱਸੀ ਹੈ ਕਿ ਇੱਕ ਹੈ ਤਾਂ ਵੀ ਸੱਠ, ਜੇ ਤਿੰਨ ਪੱਖੇ ਨੇ ਤਾਂ ਵੀ ਸੱਠ ਵਾਟ 'ਚ ਹੀ ਮੰਨਿਆ ਜਾਵੇਗਾ।
ਅਗਲੀ ਚੀਜ਼ ਆ ਜਾਂਦੀ ਹੈ ਦੀ ਵਾਲ ਸਾਕਟ, ਉਹ ਪਲੱਗ ਜਿਹਦੇ ਵਿੱਚ ਆਪਾਂ, ਜਿਨ੍ਹਾਂ ਨੂੰ ਆਪਾਂ ਸਵਿਚ ਵੀ ਕਹਿ ਦਿੰਦੇ ਆ, ਉਹ ਕਿੰਨੇ ਨੇ? ਜੇਕਰ ਚਾਰ ਵਾਲ ਸਾਕਟਸ ਨੇ ਤਾਂ ਇਹ ਜਿਹੜੇ ਗਿਣੇ ਜਾਂਦੇ ਨੇ ਸੱਠ ਵਾਟ ਦੇ ਵਿੱਚ। ਆਪਾਂ ਐਗਜ਼ਾਮਪਲ 'ਚ ਪੰਜ ਵਾਟ ਵਾਲ ਸਾਕਟਸ ਲੈ ਲੈਂਦੇ ਆ। ਪੰਜ ਵਾਲ ਸਾਕਟਸ ਦਾ ਜਿਹੜਾ ਲੋਡ ਹੈ, ਉਹ ਬਣ ਗਿਆ ਇੱਕ ਸੌ ਵੀਹ ਵਾਟ। ਫਿਰ ਦੋਸਤੋ, ਘਰਾਂ ਦੇ ਵਿੱਚ ਪਾਵਰ ਪਲੱਗਸ ਜਾਂ ਪਾਵਰ ਸਾਕਟਸ ਵੀ ਹੁੰਦੇ ਨੇ। ਇਹ ਹੁਣ ਕੀ ਚੀਜ਼ ਹੋਈ? ਪਾਵਰ ਸਾਕਟ ਜਿਹੜੇ ਨੇ, ਉਹਨਾਂ 'ਚ ਗੀਜ਼ਰ ਪੁਆਇੰਟਸ, ਜਿਹੜੇ ਅਪਲਾਈਐਂਸਿਸ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ, ਉਹਨਾਂ ਨੂੰ ਅਸੀਂ ਪਾਵਰ ਸਾਕਟਸ ਦਿੰਨੇ ਆ, ਵੱਡੇ ਪਲੱਗ ਜਿਨ੍ਹਾਂ ਨੂੰ ਕਹਿ ਦਿੰਨੇ ਆ। ਤੇ ਇਹ ਅਗਰ ਚਾਰ ਨੇ ਘਰ 'ਚ ਤਾਂ ਉਹ ਹਜ਼ਾਰ ਵਾਟ 'ਚ ਮੰਨੇ ਜਾਣਗੇ, ਚਾਰ ਤੋਂ ਘੱਟ ਨੇ ਤਾਂ ਵੀ ਹਜ਼ਾਰ ਵਾਟ ਦੇ ਵਿੱਚ ਹੀ। ਆਪਾਂ ਐਗਜ਼ਾਮਪਲ 'ਚ ਮੰਨ ਲੈਂਦੇ ਆ ਕਿ ਘਰ 'ਚ ਦੋ ਪਾਵਰ ਸਾਕਟ ਨੇ, ਤਾਂ ਫਿਰ ਜਿਹੜਾ ਲੋਡ ਹੈ ਉਹ ਇਹਨਾਂ ਦਾ ਬਣ ਗਿਆ ਹਜ਼ਾਰ ਵਾਟ। ਉਸ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਸਮੱਸਿਆ ਆਉਂਦੀ ਹੈ ਗਰਮੀਆਂ ਦੇ ਵਿੱਚ, ਜਦੋਂ ਆਪਾਂ ਏਸੀ ਲਗਾਉਣਾ ਹੁੰਦਾ। ਹੁਣ ਏਸੀ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ ਦੋ ਹਜ਼ਾਰ ਪੰਜ ਸੌ ਵਾਟ ਦੇ ਵਿੱਚ ਦੋ ਏਸੀ। ਜੇ ਘਰ 'ਚ ਦੋ ਏਸੀ ਨੇ ਤਾਂ ਤੁਸੀਂ ਉਸ ਨੂੰ ਢਾਈ ਹਜ਼ਾਰ ਵਾਟ ਮੰਨਦੇ ਹੋ, ਇੱਕ ਹੈ ਤਾਂ ਵੀ ਢਾਈ ਹਜ਼ਾਰ। ਹਾਂ, ਜੇਕਰ ਏਸੀ ਦੇ ਉੱਪਰ ਪ੍ਰੋਪਰ ਲਿਖਿਆ ਹੋਇਆ ਹੈ ਕਿ ਇਹ ਕਿੰਨੇ ਵਾਟ ਦਾ ਹੈ, ਤਾਂ ਫਿਰ ਤੁਸੀਂ ਉਹ ਵੀ ਲੈ ਸਕਦੇ ਹੋ। ਸੋ ਹੁਣ ਇਸ ਘਰ ਦੇ ਵਿੱਚ ਆਪਾਂ ਮੰਨ ਲੈਂਦੇ ਹਾਂ ਕਿ ਇੱਕ ਏਸੀ ਹੈ, ਤਾਂ ਫਿਰ ਇਹਦਾ ਜਿਹੜਾ ਵਾਟ ਬਣ ਗਿਆ ਲੋਡ, ਉਹ ਬਣ ਗਿਆ ਢਾਈ ਹਜ਼ਾਰ ਵਾਟ। ਟੋਟਲ ਜੇ ਮੈਂ ਜੋੜ ਕਰ ਲਾਂ ਤਾਂ ਇਹ ਬਣ ਗਿਆ ਬਿਆਲੀ ਸੌ ਵਾਟ ਤੇ ਚਾਰ ਪੁਆਇੰਟ ਦੋ ਕਿਲੋ ਵਾਟ। ਹੁਣ ਮੰਨ ਲਈਏ ਕਿ ਇਹ ਇੱਕ ਐਗਜ਼ਾਮਪਲ ਜਿਹੜੀ ਆਪਾਂ ਲਈ ਹੈ, ਤੁਹਾਡਾ ਜਿਹੜਾ ਐਸਐਲ ਹੈ, ਯਾਨੀ ਕਿ ਸੈਂਕਸ਼ਨ ਲੋਡ ਹੈ, ਜਿਹੜਾ ਕਿ ਬਿੱਲ 'ਚ ਲਿਖਿਆ ਹੋਇਆ, ਉਹ ਹੈ ਤਿੰਨ ਕਿਲੋ ਵਾਟ, ਤੇ ਕਨੈਕਟਡ ਲੋਡ ਪੂਰੇ ਘਰ ਦਾ ਜਿਹੜਾ ਕਿ ਤੁਸੀਂ ਹੁਣੀ ਹੁਣੀ ਫਾਈਂਡ ਆਊਟ ਕੀਤਾ, ਉਹ ਹੈ ਚਾਰ ਪੁਆਇੰਟ ਦੋ ਕਿਲੋ ਵਾਟ। ਸੋ ਦੋਸਤੋ, ਏਸੀ ਐਡ ਕਰਨ ਤੋਂ ਬਾਅਦ ਲੋਡ ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਇੱਕ ਪੁਆਇੰਟ ਦੋ ਕਿਲੋ ਵਾਟ ਵੱਧ ਚੁੱਕੀ ਹੈ। ਸੋ ਇਸ ਲਈ ਇਹ ਜ਼ਰੂਰੀ ਹੈ ਕਿ ਤੁਸੀਂ ਬਿਜਲੀ ਮਹਿਕਮੇ 'ਚ ਜਾ ਕੇ ਇਸ ਨੂੰ ਵਧਾ ਲਓ ਆਪਣੇ ਬਿੱਲ ਦੇ ਉੱਪਰ। ਜੇ ਨਹੀਂ ਵਧਾਓਗੇ, ਅਗਰ ਕਿਸੇ ਅਥਾਰਟੀ ਨੇ ਕਿਸੇ ਟਾਈਮ ਚੈੱਕ ਕਰ ਲਿਆ ਤਾਂ ਜੁਰਮਾਨਾ ਪਵੇਗਾ। ਹੁਣ ਜੁਰਮਾਨਾ ਕਿੰਨਾ ਪਵੇਗਾ ਤੇ ਫਿਰ ਜੇ ਆਪਾਂ ਲੋਡ ਵਧਾਉਣਾ ਹੈ ਤਾਂ ਉਦੋਂ ਕਿੰਨੇ ਪੈਸੇ ਲੱਗਣਗੇ, ਉਹ ਆਪਾਂ ਇਸ ਵੀਡੀਓ ਦੇ ਅਗਲੇ ਹਿੱਸੇ ਵਿੱਚ ਦੇਖ ਰਹੇ ਹਾਂ। ਦੋਸਤੋ, ਜੇ ਹੁਣ ਤੁਹਾਡਾ ਜਿਹੜਾ ਮੈਂ ਲੋਡ ਐਗਜ਼ਾਮਪਲ 'ਚ ਵੱਧ ਫੜਿਆ ਹੈ ਕਿਸੇ ਘਰ ਦਾ, ਉਹ ਇੱਕ ਪੁਆਇੰਟ ਦੋ ਕਿਲੋਵਾਟ, ਇਸ ਨੂੰ ਦੋ ਕਿਲੋਵਾਟ ਮੰਨ ਲਿਆ ਜਾਊਗਾ ਤੇ ਤੁਹਾਨੂੰ ਇੱਕ ਕਿਲੋਵਾਟ ਪਿੱਛੇ ਹਜ਼ਾਰ ਰੁਪਇਆ ਜੁਰਮਾਨਾ ਦੇਣਾ ਪਵੇਗਾ। ਇਸ ਕੇਸ 'ਚ ਉਹ ਜੁਰਮਾਨਾ ਬਣ ਜਾਂਦਾ ਦੋ ਹਜ਼ਾਰ ਰੁਪਏ। ਯਾਨੀ ਕਿ ਜੇਕਰ ਤੁਸੀਂ ਆਪ ਸੁਖਾਲੇ ਹੋ ਕੇ ਬਿਜਲੀ ਬੋਰਡ ਦਫ਼ਤਰ ਜਾ ਕੇ ਵਧਾ ਲੈਂਦੇ ਤਾਂ ਤੁਹਾਨੂੰ ਸਿਰਫ ਉਹ ਚਾਰਜਿਸ ਜਿਹੜੇ ਲੱਗਣੇ ਨੇ ਉਹੀ ਦੇਣੇ ਪੈਂਦੇ, ਹੁਣ ਤੁਹਾਨੂੰ ਦੋ ਹਜ਼ਾਰ ਰੁਪਏ ਵੱਧ ਦੇਣਾ ਪਵੇਗਾ। ਇਹ ਹੈ ਜੁਰਮਾਨਾ। ਹੁਣ ਜੇ ਮੈਂ ਗੱਲ ਕਰ ਲਾਂ ਕਿ ਇੱਕ ਪੁਆਇੰਟ ਦੋ ਕਿਲੋਵਾਟ ਵੱਧ ਸੀ ਸਾਡਾ ਕਨੈਕਟਡ ਲੋਡ, ਤਾਂ ਇਹਦੇ ਤੇ ਕੀ ਕੀ ਖਰਚੇ ਪੈਣਗੇ? ਸਭ ਤੋਂ ਪਹਿਲਾਂ ਤਾਂ ਤਿੰਨ ਸੌ ਸੱਤਰ ਰੁਪਏ ਜਿਹੜੇ ਨੇ ਪੈ ਰਹੇ ਨੇ A C D ਦੇ, ਐਡਵਾਂਸ ਕੰਜ਼ੰਪਸ਼ਨ ਡਿਪੋਜ਼ਿਟ ਦੇ। ਇਹ ਇੱਕ ਕਿਲੋਵਾਟ ਪਿੱਛੇ ਹੈਗੇ ਨੇ ਤਿੰਨ ਸੌ ਸੱਤਰ। ਦੋ ਕਿਲੋਵਾਟ ਯਾਨੀ ਕਿ ਇੱਕ ਪੁਆਇੰਟ ਦੋ, ਇਹ ਦੋ ਕਿਲੋਵਾਟ 'ਚ ਹੀ ਮੰਨ ਲਿਆ ਜਾਂਦਾ, ਤਾਂ ਇਹ ਬਣ ਗਿਆ ਸੱਤ ਸੌ ਚਾਲੀ ਰੁਪਏ। ਫਿਰ ਤੁਹਾਨੂੰ ਦੇਣਾ ਪੈਂਦਾ ਐਸ ਐਸ ਸੀ, ਯਾਨੀ ਕਿ ਸਰਵਿਸ ਕਨੈਕਸ਼ਨ ਚਾਰਜਿਸ। ਇਹਦਾ ਜਿਹੜਾ ਰੇਟ ਹੈ ਉਹ ਦੋ ਕਿਲੋਵਾਟ ਤੱਕ ਪਰ ਕਿਲੋਵਾਟ ਹੈਗਾ ਸਾਢੇ ਚਾਰ ਸੌ, ਤੇ ਜੇਕਰ ਤੁਹਾਡੇ ਘਰ ਦਾ ਲੋਡ ਦੋ ਕਿਲੋਵਾਟ ਤੋਂ ਉੱਪਰ ਹੈ ਤਾਂ ਹਜ਼ਾਰ ਰੁਪਇਆ ਪਰ ਕਿਲੋਵਾਟ। ਹੁਣ ਇਹ ਇੱਕ ਪੁਆਇੰਟ ਦੋ ਵੱਧ ਫੜਿਆ ਨਾ, ਤਾਂ ਇੱਕ ਪੁਆਇੰਟ ਦੋ ਨੂੰ ਹਜ਼ਾਰ ਨਾਲ ਗੁਣਾ ਕਰਕੇ ਇਹ ਬਣ ਜਾਂਦਾ ਹੈ ਬਾਰਾਂ ਸੌ, ਤੇ ਜੇਕਰ ਤੁਹਾਡਾ ਲੋਡ ਇੱਕ ਪੁਆਇੰਟ ਦੋ ਕਿਲੋਵਾਟ ਤੁਸੀਂ ਵਧਾ ਰਹੇ ਹੋ ਤਾਂ ਤੁਹਾਨੂੰ ਦੇਣੇ ਪੈਣਗੇ ਤਿੰਨ ਹਜ਼ਾਰ ਨੌ ਸੌ ਚਾਲੀ ਰੁਪਏ। ਇਹ ਮੈਂ ਕਹਿ ਰਿਹਾ ਸਮੇਤ ਜੁਰਮਾਨਾ।
ਕਿਉਂਕਿ ਤੁਸੀਂ ਬਿਜਲੀ ਬੋਰਡ ਨੂੰ ਨਹੀਂ ਦੱਸਿਆ ਤਾਂ ਜੇ ਚੈਕਿੰਗ ਹੁੰਦੀ ਹੈ ਤਾਂ ਦੋ ਹਜ਼ਾਰ ਰੁਪਏ ਤੁਹਾਨੂੰ ਵੱਧ ਦੇਣਾ ਪੈ ਰਿਹਾ। ਜੇਕਰ ਆਪ ਚਲੇ ਜਾਓਗੇ ਤਾਂ ਸਿਰਫ ਉੱਨੀ ਸੌ ਚਾਲੀ ਰੁਪਏ ਹੀ ਜਿਹੜੇ ਨੇ ਉਹ ਤੁਹਾਨੂੰ ਦੇਣੇ ਪੈਣਗੇ ਤੇ ਤੁਹਾਡਾ ਜਿਹੜਾ ਲੋਡ ਹੈ ਉਹ ਜਿੰਨਾ ਵੀ ਬਣਦਾ ਹੋਵੇਗਾ ਤੁਹਾਡੇ ਬਿੱਲ ਦੇ ਵਿੱਚ ਸੈਂਕਸ਼ਨ ਲੋਡ ਆ ਜਾਵੇਗਾ। ਸੈਂਕਸ਼ਨ ਲੋਡ ਤੁਹਾਡਾ ਤਿੰਨ ਤੋਂ ਵੱਧ ਕੇ ਚਾਰ ਪੁਆਇੰਟ ਦੋ ਹੋ ਜਾਵੇਗਾ ਤੇ ਬਿਜਲੀ ਬੋਰਡ ਤੋਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਆਸ਼ਾ ਕਰਦੇ ਹਾਂ ਦੋਸਤੋ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਘਰ ਦਾ ਲੋਡ ਕਿਵੇਂ ਕੈਲਕੁਲੇਟ ਕਰਨਾ ਹੈ ਤੇ ਲੋਡ ਵਧਾਉਣਾ ਕਿਵੇਂ ਹੈ ਤੇ ਕਿੰਨੀ ਫੀਸ ਲੱਗੇਗੀ ਇਹ ਜਾਣ ਲਿਆ ਹੋਵੇਗਾ। ਜੇਕਰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਾਡੇ ਲਈ ਕੋਈ ਵੀ ਸਵਾਲ ਜਾਂ ਸੁਝਾਅ ਹੋਵੇ ਤਾਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਵੀ ਜ਼ਰੂਰ ਕਰਿਓ। ਸਾਨੂੰ ਸਪੋਰਟ ਕਰਨ ਦੇ ਲਈ ਚੈਨਲ ਵੀ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਵੀ ਜ਼ਰੂਰ ਦੱਬ ਦਿਓ। ਜੁੜੇ ਰਹੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।